ਤੇ ਚਾਹੇ ਹੋਵੇ Sector 17। ਮੇਰੀ ਮਾੜੀ ਮੋਟੀ ਐਵੇਂ ਜਾਲੀ ਜੀ ਗੱਲ ਵੀ ਤੁਸੀਂ ਬਹੁਤ ਵਾਇਰਲ ਕਰਦੇ ਆ।
ਵੀ ਤੁਸੀਂ ਆਪਣੇ ਆਪਣੇ ਰਿਵਿਊ ਜਿਹੜੇ ਵੀ ਹੈਗੇ ਤੁਹਾਨੂੰ ਲੱਗਦੇ ਆ, ਉਹ ਤੁਸੀਂ ਦਿਓ।
ਉਹਨੂੰ ਲੈ ਕੇ ਇਸੇ ਕਰਕੇ ਉਹ ਕਹਿੰਦਾ ਵੀ Sector 17 ਮੇਰੇ ਪਿਓ ਦਾ, ਤੇ ਇੱਥੇ ਬਹੁਤ ਜਾਣੇ ਆ ਜਿਨ੍ਹਾਂ ਦੇ ਉਹ ਪਿਓ ਦਾ, ਚੰਡੀਗੜ੍ਹ ਵੀ ਉਹਨਾਂ ਦੇ ਪਿਓ ਦਾ। ਜਿਹੜੇ ਉਹਦੇ ਚ ਅੰਬ ਨਹੀਂ ਬਣਾਏ ਹੋਏ ਕੋਰਟ ਦੇ ਪਿੱਛੇ, ਉਹ ਦਿਲਾਵਰ ਸਿੱਧੂ ਬਾਈ ਨੇ ਬਣਾਏ ਆ। ਉਹ ਬਹੁਤ ਕਮਾਲ ਪੇਂਟਰ ਆ ਬੰਦਾ।
ਜੇ ਕੱਲ ਮੇਰੇ ਭਰਾ ਤੁਸੀਂ ਇਹ ਮੈਸੇਜ ਪਹੁੰਚਾ ਦਿਓ ਕਿ ਐਕਚੁਅਲੀ Sector 17 'ਚ ਚਾਹੇ ਛੋਟੀ ਗੱਲ ਹੋਈ ਹੈ, ਪਰ ਗੱਲ ਕਿਸ ਬਾਰੇ ਹੈ, ਅਗਰ ਇਹ ਗੱਲ ਲੋਕਾਂ ਤੱਕ ਪਹੁੰਚਦੀ ਹੈ ਕਿ ਇਮੋਸ਼ਨਸ ਦੀ ਗੱਲ ਪਹੁੰਚਦੀ ਹੈ, ਕਿਉਂਕਿ ਟ੍ਰੇਲਰ ਤੋਂ ਸ਼ਾਇਦ ਇਹ ਲੱਗਦਾ ਕਿ ਵੀ ਇਹ ਫਿਲਮ ਥੋੜੀ ਜਿਹੀ ਫਾਈਟ ਵਾਲੀ ਜਾਂ ਉਸ ਤਰ੍ਹਾਂ, ਪਰ ਅਗਰ ਇੱਕ ਬਾਪ ਤੇ ਬੇਟੇ ਦੀ ਗੱਲ ਹੁੰਦੀ ਹੈ, Sector 17 ਦੀ ਗੱਲ ਹੁੰਦੀ ਹੈ, ਉਹ ਫੈਮਿਲੀਜ਼ ਦੀ ਗੱਲ ਹੁੰਦੀ ਹੈ, ਅਗਰ ਤੁਸੀਂ ਇਸ ਤਰੀਕੇ ਨੂੰ ਦੱਸ ਸਕਦੇ ਹੋ ਤਾਂ ਉਹ ਵੀ ਸਾਡੇ ਵਾਸਤੇ ਮਤਲਬ ਜੇ ਅਸੀਂ ਸੋਚਾਂਗੇ ਅਸੀਂ ਕਾਮਯਾਬ ਰਹੇ।
ਉਹ ਤਾਂ ਬਿਲਕੁਲ ਉਹ ਦੇਖ, ਜਦੋਂ ਕੋਈ ਬਣਾਉਂਦਾ ਪ੍ਰੋਜੈਕਟ ਤਾਂ ਉਹ ਪੂਰਾ ਜਿੰਦ ਜਾਨ ਤੇ ਪੂਰਾ ਮਿਹਨਤ ਕਰਕੇ ਜ਼ੋਰ ਲਾ ਕੇ ਬਣਾਉਂਦਾ।
ਕਿ ਬੇਸਿਕਲੀ ਚੰਡੀਗੜ੍ਹ ਸਾਰਾ ਜਿਵੇਂ ਬਣਿਆ ਨਾ, ਆਪਾਂ ਦੇਖਦੇ ਹਾਂ ਕਿ 40 ਪਿੰਡ ਉਹ ਜਿਹੜੇ ਫਿਰ ਉਸ ਤੋਂ ਬਾਅਦ ਚੰਡੀਗੜ੍ਹ ਦੀ ਗੱਲ ਹੋਈ।
ਇਹਦਾ ਪ੍ਰੀਮੀਅਰ ਰੱਖਿਆ ਸੀ, ਅੱਜ ਇਹ ਰਿਲੀਜ਼ ਹੋਈ ਆ ਤੇ ਉਧਰ ਅਕਾਲ ਸ਼ੁਰੂ ਹੋਈ ਆ। ਫਿਲਮ ਦੇਖਣੀ ਜ਼ਰੂਰੀ ਹੈ, ਠੀਕ ਹੈ ਨਹੀਂ ਠੀਕ ਉਹ ਤੁਸੀਂ ਦੇਖਣ ਤੋਂ ਬਾਅਦ ਕਹਿਣਾ, ਠੀਕ ਹੈ, ਦੇਖ ਕੇ ਜ਼ਰੂਰ ਆਓ।
ਸੋ ਜਿਵੇਂ ਬਾਈ ਜੀ ਕਹਿ ਰਹੇ ਨੇ, ਹਾਊ
ਆਓ।
ਤੁਹਾਨੂੰ ਇਹ ਚੀਜ਼ ਇੱਕ ਦੇਖ ਕੇ ਹੀ ਪਤਾ ਲੱਗੂਗੀ। ਕਈਆਂ ਨੂੰ ਲੱਗਦਾ ਸੀ ਵੀ ਯਾਰ ਜਿਵੇਂ ਸ਼ਾਇਦ ਪੰਮੇ ਵਾਲਾ ਹੀ ਉਹ ਹੈਗਾ, ਉਹ ਤੋਂ ਜਮਾਂ ਅਲੱਗ ਹੈ।
ਹਾਂ ਹਾਂ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਦੋਂ ਵੀ ਕਿਤੇ ਫਿਲਮ ਹੁੰਦੀ ਹੈ, ਚਾਹੇ ਉਹ ਵਾਰਨਿੰਗ ਹੋਵੇ, ਚਾਹੇ ਉਹ ਛਿੰਦਾ ਛਿੰਦਾ ਹੋਵੇ, ਚਾਹੇ ਹੋਵੇ Sector 17 ਅਰਦਾਸ ਕਰਾਂ, ਤੇ ਚਾਹੇ ਹੋਵੇ Sector 17, ਤੇ ਤੁਸੀਂ ਹਮੇਸ਼ਾ ਪਿਆਰ ਦਿੰਦੇ ਆ, ਤੁਹਾਡਾ ਬਹੁਤ ਬਹੁਤ thank you, ਬਹੁਤ ਬਹੁਤ ਧੰਨਵਾਦ। ਮੀਡੀਆ ਮੇਰਾ ਹਮੇਸ਼ਾ ਹੀ ਸਾਥ ਦਿੰਦਾ। ਮੇਰੀ ਮਾੜੀ ਮੋਟੀ ਐਵੇਂ ਜਾਲੀ ਜੀ ਗੱਲ ਵੀ ਤੁਸੀਂ ਬਹੁਤ ਵਾਇਰਲ ਕਰਦੇ ਆ, ਸੋ thank you ਬਹੁਤ ਬਹੁਤ। ਨਾਲ ਮੇਰੇ ਭੂਮਿਕਾ ਸੀ, ਫਿਲਮ ਤੁਸੀਂ ਦੇਖ ਲਈ, ਹਰਮਨ ਸੂਦ ਭਾਬੀ ਜੀ, ਅਦਿੱਤਿਆ ਬਾਈ, ਇਹਨਾਂ ਨੇ ਪ੍ਰੋਡਿਊਸ ਕੀਤੀ ਹੈ। ਜਦੋਂ ਕੋਈ ਬੰਦਾ ਪ੍ਰੋਜੈਕਟ ਬਣਾਉਂਦਾ, ਕੋਈ ਡਾਇਰੈਕਟਰ ਮਨੀਸ਼ ਭੱਟ ਜੀ ਨੇ ਡਾਇਰੈਕਟ ਕੀਤੀ ਹੈ, ਲਿਖੀ ਵੀ ਮੈਂ ਸੀ, ਹੈ ਨਾ। Thank you Sandeep Bansal ਸਾਹਿਬ ਦਾ, ਜਿਨ੍ਹਾਂ ਨੇ ਸਾਰਾ ਸੈਟਅਪ ਦਾ ਸੰਭਾਲ ਰੱਖਿਆ। ਸੋ ਜਦੋਂ ਕੋਈ ਬਣਾਉਂਦਾ ਪ੍ਰੋਜੈਕਟ ਤਾਂ ਉਹ ਪੂਰਾ ਜਿੰਦ ਜਾਨ ਤੇ ਪੂਰਾ ਮਿਹਨਤ ਕਰਕੇ ਜ਼ੋਰ ਲਾ ਕੇ ਬਣਾਉਂਦਾ। ਰਿਜ਼ਲਟ ਦਰਸ਼ਕਾਂ ਨੇ ਕੱਢਣਾ ਹੁੰਦਾ, ਆਡੀਅੰਸ ਨੇ ਕੱਢਣਾ ਹੁੰਦਾ। ਅੱਜ ਸਾਡੀ ਫਿਲਮ ਰਿਲੀਜ਼ ਹੋ ਗਈ ਹੈ ਤੇ ਤੁਸੀਂ ਸਾਰਿਆਂ ਨੇ ਵੀ ਦੇਖੀ ਹੈ, ਆਪਦੇ ਆਪਦੇ ਵਿਊ ਪਾਇਓ, ਆਪਦੇ ਤੁਸੀਂ ਸੱਚੀ ਗੱਲ ਦੱਸਿਓ ਵੀ ਤੁਹਾਨੂੰ ਕਿਹੋ ਜਿਹੀ ਲੱਗੀ। ਔਰ ਆਡੀਅੰਸ ਵੀ ਦੇਖ ਕੇ ਆਈ ਹੋਊਗੀ, ਉਹ ਵੀ ਆਪਦੇ ਵਿਊ ਜਿਹੜੇ ਹੈਗੇ ਆ ਉਹ ਜ਼ਰੂਰ ਦੱਸਣ ਵੀ ਤੁਹਾਨੂੰ ਫਿਲਮ ਕਿੱਦਾਂ ਦੀ ਲੱਗੀ ਹੈ, ਹਨਾ।
ਤੇ ਹੁਣ ਮੂਵੀ ਤੁਹਾਡੀ ਸਾਰਿਆਂ ਦੀ ਹੈ Sector17। ਹੁਣ ਤੱਕ ਆਪਾਂ 15 ਨਵੰਬਰ 15 ਨਵੰਬਰ ਕਹਿ ਰਹੇ ਸੀ, ਹੁਣ 15 ਨਵੰਬਰ ਆ ਚੁੱਕੀ ਹੈ ਤੇ ਹੁਣ ਮੂਵੀ ਤੁਹਾਡੀ ਸਾਰਿਆਂ ਦੀ ਹੈ। ਤੇ ਮੈਂ ਦੇਖ ਚੁੱਕੀ, ਸਰ ਨੇ ਸ਼ਾਇਦ ਪਹਿਲਾਂ ਦੇਖੀ ਹੋਗੀ, ਮੈਂ ਅੱਜ ਦੇਖੀ, ਹੁਣ ਮੈਂ ਪੂਰੇ ਕੌਨਫੀਡੈਂਸ ਨਾਲ ਕਹਿ ਸਕਦੀ ਹਾਂ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਐਂਟਰਟੇਨ ਕਰੂਗੀ ਤੇ ਸਾਡੇ ਪੰਜਾਬੀ ਸਿਨੇਮਾ ਨੂੰ ਅੱਗੇ ਲੈ ਕੇ ਜਾਇਓ ਤੇ ਜ਼ਰੂਰ ਦੇਖਿਓ Sector17।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਜਿੱਦਾਂ ਪੰਮਾ ਭਾਈ ਨੇ ਕਿਹਾ ਹੈ, ਪ੍ਰਗਟ ਨੇ ਕਿਹਾ ਹੈ ਵੀ ਤੁਸੀਂ ਆਪਣੇ ਆਪਣੇ ਰਿਵਿਊ ਜਿਹੜੇ ਵੀ ਹੈਗੇ ਤੁਹਾਨੂੰ ਲੱਗਦੇ ਆ, ਉਹ ਤੁਸੀਂ ਦਿਓ। ਤੇ ਜੇ ਤੁਹਾਨੂੰ ਕੋਈ ਕੁਐਸਚਨ ਹੈਗਾ, ਮੇਰੇ ਖਿਆਲ ਜੇ ਮੀਡੀਆ ਪੁੱਛਣਾ ਚਾਹਵੇ ਤਾਂ।
ਬਿਲਕੁਲ ਬਿਲਕੁਲ, ਮੀਡੀਆ ਕੋਈ ਗੱਲ ਕਰਨਾ ਚਾਹੁੰਦਾ ਤਾਂ ਉਹ ਕਰ ਸਕਦਾ।
ਹਾਂ, ਕਿਉਂਕਿ ਬਾਈ ਹੁਣ ਬਿਜ਼ੀ ਹੈ, ਹੁਣ ਬਾਈ ਨੇ ਲੱਭਣਾ ਨਹੀਂ।
ਮੈਂ ਨਿਕਲਣਾ ਬਸ।
ਤੇ ਜਿਨ੍ਹਾਂ ਨੇ ਕੋਈ ਕੁਐਸਚਨ ਹੈਗਾ ਤੇ ਉਹ ਤੁਸੀਂ ਪੁੱਛ ਲਓ ਜੀ ਹੁਣ।
ਸੋ ਭਾਜੀ, ਤੁਸੀਂ ਖੁਦ ਵੀ ਬੜੇ ਚੰਗੇ ਮੇਕਰ ਹੋ, ਹਨਾ?
ਹਾਂਜੀ
ਕਹਿੰਦੇ ਆ ਵੀ ਜਿਹੜੀ ਹੀਰੇ ਦੀ ਪਰਖ ਹੁੰਦੀ ਆ, ਉਹ ਜੋਹਰੀ ਨੂੰ ਹੁੰਦੀ ਆ, ਹਨਾ?
ਹਾਂਜੀ।
ਸੋ ਕੀ ਕੁਝ ਤੁਸੀਂ ਆਬਜ਼ਰਵ ਕੀਤਾ ਸੀਗਾ Sector17 ਲਈ, ਔਰ ਹੁਣ ਫਾਈਨਲੀ ਰਿਲੀਜ਼ ਹੋ ਚੁੱਕੀ ਆ, ਹੁਣ ਕਿਹੜੇ ਕਿਹੜੇ ਬੈਂਚਮਾਰਕ ਲੱਗਣੇ ਨੇ ਮਤਲਬ ਇਸ ਫਿਲਮ ਨੂੰ ਲੈ ਕੇ, ਤਾਂ ਉਹ ਜੇ ਤੁਸੀਂ ਤੁਹਾਡੀ ਆਪਣੀ ਇੱਕ ਮੇਕਰ ਵਾਲੇ ਦਾ ਤਜਰਬਾ ਆ, ਉਹ ਸਾਂਝਾ ਕਰੋ।
ਦੇਖੋ, ਟ੍ਰੇਲਰ ਤੱਕ ਤਾਂ ਫਿਲਮ ਮੈਂ ਦੇਖੀ ਨਹੀਂ ਸੀਗੀ, ਹੈ ਨਾ, ਜਾਂ ਟ੍ਰੇਲਰ ਲਾਂਚ ਹੋਇਆ। ਤੇ ਹੁਣ ਮੈਂ ਫਿਲਮ ਕੱਲ੍ਹ ਪਰਸੋਂ ਆਲਰੇਡੀ ਦੇਖੀ, ਅੱਜ ਵੀ ਆਪਾਂ ਦੇਖੀ ਹੈ। ਤੇ ਉਹ ਜਿਵੇਂ ਟ੍ਰੇਲਰ ਸੀਗਾ, ਹੈ ਨਾ, ਤੇ ਜਿਵੇਂ ਫਿਲਮ ਹੈਗੀ ਹੈ, ਉਹ ਬੇਸਿਕਲੀ ਇੱਕ ਬਾਪ ਤੇ ਬੇਟੇ ਦੀ ਕਹਾਣੀ ਹੈ ਨਾ, Sector17 ਨੂੰ ਲੈ ਕੇ ਕਿ ਕਿੱਦਾਂ ਹੋਇਆ, ਕਿ ਬੇਸਿਕਲੀ ਚੰਡੀਗੜ੍ਹ ਸਾਰਾ ਜਿਵੇਂ ਬਣਿਆ ਹੈ ਨਾ, ਆਪਾਂ ਦੇਖਦੇ ਹਾਂ ਕਿ 40 ਪਿੰਡ ਫੁੱਟ ਉਜੜੇ, ਫਿਰ ਉਸ ਤੋਂ ਬਾਅਦ ਚੰਡੀਗੜ੍ਹ ਦੀ ਗੱਲ ਹੋਈ।
ਮਾਰੇ ਪੁਆਧ ਕੇ ਪਿੰਡ।
ਮੇਰੇ ਖਿਆਲ ਹਾਲੇ ਇਹਦੇ ਵਿੱਚ ਬਹੁਤ ਗੱਲਾਂ ਹੈਗੀਆਂ ਜਿਹੜੀਆਂ ਹੋਰ ਕਹੀ ਜਾ ਸਕਦੀਆਂ ਆਉਣ ਵਾਲੇ ਟਾਈਮ ਦੇ ਵਿੱਚ, ਜੇ ਸ਼ਾਇਦ ਮਤਲਬ ਗੱਲਾਂ ਹੈਗੀਆਂ ਹੋਰ ਜਿਹੜੀਆਂ ਹੋਰ ਕਹੀਆਂ ਜਾ ਸਕਦੀਆਂ, ਪਰ ਸ਼ੁਰੂਆਤ ਵਾਸਤੇ ਮੇਰੇ ਕੋਲ ਬਾਈ ਨੇ ਜਿੱਦਾਂ ਇਹਨਾਂ ਨੇ ਬਣਾਇਆ ਕਨਸੈਪਟ, ਮੈਨੂੰ ਤਾਂ ਬਹੁਤ ਵਧੀਆ ਲੱਗਿਆ ਜੀ। ਬਾਕੀ ਬਾਈ ਦੱਸੇਂਗੇ।
ਨਹੀਂ ਠੀਕ ਆ, ਮੈਂ ਤਾਂ ਦੱਸਿਆ ਤੁਹਾਨੂੰ ਵੀ ਦਰਸ਼ਕਾਂ ਨੇ ਦੱਸਣਾ, ਤਾਂ ਰਿਜ਼ਲਟ ਉਹਨਾਂ ਨੇ ਕੱਢਣਾ ਵੀ ਕਿਹੋ ਜਿਹੀ ਬਣੀ ਹੈ, ਕਿਹੋ ਜਿਹੀ ਨਹੀਂ ਬਣੀ।
ਰਾਈਟ। ਸੋ
ਤੇ ਜੇ ਤੁਹਾਨੂੰ ਠੀਕ ਲੱਗੀ ਤਾਂ ਜ਼ਰੂਰ ਦੇਖਣ ਜਾਇਓ, ਜੇ ਨਾ ਠੀਕ ਲੱਗੀ ਫਿਰ ਰਹਿਣ ਦਿਓ।
ਜੀ ਪ੍ਰਿੰਸ ਭਾਈ ਜੀ, ਤੁਸੀਂ ਫਿਲਮਾਂ ਦੇ ਵਿੱਚ ਤਾਂ ਕਮਾਲ ਕਰਦੇ ਹੋ। ਜਿਵੇਂ ਅਸੀਂ ਸੁਣਿਆ ਹੈ ਵੀ ਕੁੜਤਾ ਜਿਹਾ ਪਵਾ ਦਿੰਦੇ ਆ ਤੁਹਾਨੂੰ, ਚੱਪਲਾਂ ਪਵਾ ਦਿੰਦੇ ਆ ਫਿਲਮ ਦੇ ਵਿੱਚ। ਮੈਨੂੰ ਤਾਂ ਅੱਜ ਤੁਸੀਂ ਬਹੁਤ ਬਣ ਠਣ ਕੇ ਆਏ ਹੋ, ਚਾਅ ਪੂਰੇ ਅੱਜ ਪ੍ਰੀਮੀਅਰ ਤੇ ਕਰ ਰਹੇ ਹੋ ਤੁਸੀਂ, ਹਨਾ?
ਵੀਰੇ ਅੱਜ ਇਹਦਾ ਪ੍ਰੀਮੀਅਰ ਸੀ, ਉਧਰੋਂ ਅਕਾਲ ਸ਼ੁਰੂ ਹੋਈ ਹੈ।
ਇੱਧਰ ਆ ਜਾਓ ਤੁਸੀਂ।
ਅੱਜ ਇਹਦਾ ਪ੍ਰੀਮੀਅਰ ਰੱਖਿਆ ਸੀ, ਅੱਜ ਇਹ ਰਿਲੀਜ਼ ਹੋਈ ਆ ਤੇ ਉਧਰ ਅਕਾਲ ਸ਼ੁਰੂ ਹੋਈ ਆ, ਤੇ ਰੋਲ ਉਹਦੇ 'ਚ ਵੀ ਟੇਢਾ ਹੀ ਆ, ਦੇਖਿਓ।
ਕੀ ਬਾਤ ਹੈ, ਕੀ ਬਾਤ ਹੈ ਜੀ, ਕੀ ਬਾਤ ਹੈ। ਉਹ ਮੈਂ ਮਤਲਬ ਬੇਸਿਕਲੀ ਤੁਹਾਡੇ ਕੱਪੜਿਆਂ ਬਾਰੇ ਜਾਣਨਾ ਚਾਹੁੰਦਾ, ਇਹ ਜਿਹੜਾ ਮਤਲਬ ਸਪੈਸ਼ਲ ਤਿਆਰ ਕਰਾਇਆ ਲੱਗਦਾ ਹੈ ਜੀ?
ਇਹ ਚੀਮੇ ਵਰਗੇ ਆ ਯਾਰ।
ਸਰ ਬਹੁਤ ਸਟਾਈਲਿਸ਼ ਹੈ।
ਅੱਛਾ
ਨਾਰਮਲ ਲਾਈਫ 'ਚ ਸਰ ਬਹੁਤ ਸਟਾਈਲਿਸ਼ ਹੈ। ਸਰ ਦੀ ਬਹੁਤ ਸਾਰੀ ਕਲੈਕਸ਼ਨ ਹੈ ਜਿਹੜੀ ਮੈਂ ਚੋਰੀ ਕਰਨਾ ਚਾਹੁੰਦੀ ਹਾਂ ਆਪਣੇ ਕਲੈਕਸ਼ਨ ਚੋਂ।
ਆ ਮੇਰਾ ਕੱਪੜੇ ਦਾ ਕੰਮ ਰਿਹਾ ਵੀਰੇ, ਜੇ ਮੈਂ ਹੀ ਨਾ ਕੱਪੜੇ ਪਾਉਂ ਫਿਰ ਕੌਣ ਪਾਊਗਾ?
ਯੈਸ Yes, exactly.
ਬਾਕੀ ਗੁਰਪੁਰਬ ਦੇ ਦਿਨ ਅੱਜ ਫਿਲਮ ਰਿਲੀਜ਼ ਹੋਈ ਹੈ, ਹੈ ਨਾ, ਉਸ ਬਾਬਾ ਜੀ ਨੇ ਦੇ ਦਿਨ ਫਿਲਮ ਰਿਲੀਜ਼ ਹੋਈ ਹੈ।
ਬਿਲਕੁਲ ਜੀ, thank you ਸਾਰਿਆਂ ਦਾ। ਅਸੀਂ ਦਰਸ਼ਕਾਂ ਨੂੰ ਕਹਿੰਦੇ ਵੀ ਤੁਸੀਂ ਜ਼ਰੂਰ ਫਿਲਮ ਦੇਖ ਕੇ ਆਇਓ, ਦੇਖ ਕੇ ਆਓ। ਫਿਲਮ ਦੇਖਣੀ ਜ਼ਰੂਰੀ ਹੈ, ਠੀਕ ਹੈ ਨਹੀਂ ਠੀਕ ਉਹ ਤੁਸੀਂ ਦੇਖਣ ਤੋਂ ਬਾਅਦ ਕਹਿਣਾ, ਠੀਕ ਹੈ।
ਹੂੰ
ਦੇਖ ਕੇ ਜ਼ਰੂਰ ਆਓ ਵੀ ਕੁਛ ਤੁਹਾਨੂੰ ਅਲੱਗ ਜੋ ਚੱਲ ਰਿਹਾ, ਜਿੱਦਾਂ ਦੀ ਭੱਜ ਦੌੜ ਆ, ਜਿੱਦਾਂ ਦੀਆਂ ਚੀਜ਼ਾਂ, ਜਿੱਦਾਂ ਦੇ ਸ਼ਬਦ ਗਾਇਬ ਹੋ ਗਏ, ਜਿੱਦਾਂ ਦੀ ਠੇਠ ਪੰਜਾਬੀ ਆਪਣੀ ਗਾਇਬ ਹੋ ਗਈ। ਔਰ ਚੰਡੀਗੜ੍ਹ ਜਦੋਂ ਕੱਟਿਆ ਗਿਆ, ਜਿਹੜੀ
ਹੂੰ
ਉਹ ਪਿੰਡਾਂ ਦੀ ਤਰਾਸਦੀ ਸੀਗੀ, ਉਹਨੂੰ ਲੈ ਕੇ ਇਸੇ ਕਰਕੇ ਉਹ ਕਹਿੰਦਾ ਵੀ Sector17 ਮੇਰੇ ਪਿਓ ਦਾ, ਤੇ ਇੱਥੇ ਬਹੁਤ ਜਾਣੇ ਆ ਜਿਨ੍ਹਾਂ ਦੇ ਉਹ ਪਿਓ ਦਾ, ਚੰਡੀਗੜ੍ਹ ਵੀ ਉਹਨਾਂ ਦੇ ਪਿਓ ਦਾ। ਸੋ ਕਿਤੇ ਨਾ ਕਿਤੇ ਉਸ ਗੱਲ ਨੂੰ ਫੜ ਕੇ ਜ਼ਮੀਨ ਦੀ ਗੱਲ ਕੀਤੀ ਗਈ ਹੈ ਤੇ ਤੁਸੀਂ ਜ਼ਰੂਰ ਦੇਖ ਕੇ ਆਇਓ, ਤੁਹਾਨੂੰ ਇਹਦੇ 'ਚ ਸਵਾਦ ਆਊਗਾ, ਮਜ਼ਾ ਆਊਗਾ। ਦੇਖੋ, ਐਂਟਰਟੇਨਮੈਂਟ ਹੈ, ਫਿਕਸ਼ਨ ਹੈ, ਤਾਂ ਕਿ ਐਂਟਰਟੇਨਮੈਂਟ ਦੇ ਰਾਹੀਂ ਤੁਹਾਨੂੰ ਕੋਈ ਨਾ ਕੋਈ ਸੁਨੇਹਾ ਵੀ ਦਿੱਤਾ ਜਾਵੇ। ਤੁਸੀਂ ਡਾਇਲੌਗਸ ਰਾਹੀਂ ਵੀ ਸੁਨੇਹਾ ਲਓਗੇ, ਤੁਹਾਨੂੰ ਡਾਇਲੌਗਸ ਰਾਹੀਂ ਵੀ ਕੁਝ ਲੱਗੂਗਾ ਵੀ ਹਾਂ ਠੀਕ ਹੈ ਗੱਲ। ਤੁਸੀਂ ਦੇਖਣੀ ਜ਼ਰੂਰ ਆ, ਦੇਖਣ ਤੋਂ ਬਾਅਦ ਨਾ ਠੀਕ ਲੱਗੀ ਫਿਰ ਤਾਬੇਦਾਰ।
ਪ੍ਰਿੰਸ ਬਾਈ ਜੀ, ਤੁਹਾਡੀ ਕਲਾ ਦੇ ਵਿੱਚ ਨਾ ਇੱਕ ਬਹੁਤ ਕਮਾਲ ਚੀਜ਼ ਅਸੀਂ ਨੋਟਿਸ ਕਰਦੇ ਹਾਂ ਵੀ ਜਦੋਂ ਤੁਸੀਂ ਫਿਲਮ ਵੀ ਬਣਾਉਂਦੇ ਹੋ ਨਾਲ ਵੀ ਜਿਵੇਂ ਬੱਚੇ ਅੱਜ ਕੱਲ੍ਹ ਫੋਨਾਂ 'ਚੋਂ ਬਾਹਰ ਨਾ ਨਿਕਲਦੇ ਹੈਗੇ, ਗੁੱਲੀ ਡੰਡਾ ਵੀ ਦੇਖਿਆ ਸੀ, ਕੁੜੀਆਂ ਅਗਰ ਫਿਲਮ ਦੇਖਣ ਜਾਣਗੇ ਪੀਚੋ ਦੇਖਣਗੇ, ਤਾਂ ਇਹ ਤੁਹਾਡਾ ਹੁੰਦਾ ਜਾਂ ਟਾਰਗੇਟ ਵੀ ਯਾਰ ਨਾਲ ਨਾਲ ਅਸੀਂ ਫਿਲਮ ਵੀ ਬਣਾਈਏ, ਨਾਲ ਨਾਲ ਪੁਰਾਣੀਆਂ ਚੀਜ਼ਾਂ ਯਾਦ ਵੀ ਕਰਾ ਦਈਏ ਬੱਚਿਆਂ ਨੂੰ ਆਪਣੇ?
Come this side, ਆ ਜਾਓ ਅੱਗੇ।
ਹਾਂ ਦੇਖੋ, ਜੇ ਅਸੀਂ 1952 ਤੋਂ ਲੈ ਕੇ 1982 ਤੱਕ ਦੀ ਗੱਲ ਕਰਦੇ ਹਾਂ ਤਾਂ ਫਿਰ ਸਾਨੂੰ ਚੀਜ਼ਾਂ ਵੀ ਉਹੀ ਦਿਖਾਉਣੀਆਂ ਪੈਣੀਆਂ। ਹੁਣ ਮੈਂ ਇਹਦੇ 'ਚ ਵੀਡੀਓ ਗੇਮ ਤਾਂ ਦਿਖਾ ਨਹੀਂ ਸਕਦਾ ਸੀ, ਨਾ ਹੀ ਮੈਂ ਕੋਈ ਹੋਰ ਗੱਲ ਕਰ ਸਕਦਾ ਸੀ। ਉਹ ਚੀਜ਼ਾਂ ਜਿਹੜੀਆਂ ਉਦੋਂ ਦੀਆਂ ਸੀ। ਬਸ ਸਾਡੇ ਕੋਲੇ ਨਵਾਂ ਕੀ ਹੁੰਦਾ ਵੀ ਵਿਲਨ ਗੁੱਲੀ ਡੰਡਾ ਖੇਡਦਾ,
ਬਹੁਤ ਕਮਾਲ ਇਹ ਐਲੀਮੈਂਟ।
ਉਹਦਾ ਆਪਦਾ ਆਰੀ ਵਾਲਾ ਤੁਸੀਂ ਦੇਖਿਆ ਹੋਊਗਾ, ਉਹ ਹਮੇਸ਼ਾ ਹੀ ਆਪਣੇ ਹੁੰਦਾ ਸੀ, ਆਰੀ ਦਾ ਮੁੱਠਾ ਚੱਕ ਕੇ ਪਿਸਤੌਲ ਬਣਾ ਲੈਂਦੇ ਸੀਗੇ। ਸੋ ਉਸ ਕਿਸਮ ਦੀਆਂ ਗੱਲਾਂ ਪਤਾ ਤੁਹਾਨੂੰ ਦੇਖ ਕੇ ਹੀ ਲੱਗਣਾ ਵੀ ਕਿੱਦਾਂ ਦਾ ਮਾਹੌਲ ਬਣਿਆ। ਬਾਈ ਆਓ ਤੁਸੀਂ ਅੱਗੇ ਆਓ।
ਹਾਂ, ਸੋ ਜਿਵੇਂ ਬਾਈ ਜੀ ਕਹਿ ਰਹੇ ਨੇ, ਹਾਊ
ਆਓ।
ਪਤਾ ਦੇਖ ਕੇ ਹੀ ਲੱਗੂਗਾ ਤੁਹਾਨੂੰ। ਵਾਕਈ Sector17 ਜੋ ਫਿਲਮ ਹੈ, ਮੈਂ ਪਹਿਲਾਂ ਵੀ ਹੁਣੀ ਕਹਿ ਕੇ ਹਟਿਆ ਵੀ ਇੱਕ ਡਾਇਰੈਕਟਰ, ਇੱਕ ਪ੍ਰੋਡਿਊਸਰ ਤੇ ਹਰ ਇੱਕ ਐਕਟਰ ਦੀ ਕੋਸ਼ਿਸ਼ ਇਹ ਹੁੰਦੀ ਹੈ ਵੀ ਮੈਂ ਪਿਛਲੇ ਪ੍ਰੋਜੈਕਟ ਤੋਂ ਅਗਲੇ ਪ੍ਰੋਜੈਕਟ ਇਦੋਂ ਵੱਡਾ ਕਰਾਂ। ਸੋ ਬਾਈ ਦੇ ਕਰੀਅਰ ਦੇ ਵਿੱਚ ਵਾਰਨਿੰਗ ਜਿੱਥੇ ਬਾਈ ਨੂੰ ਲੈ ਕੇ ਗਈ, ਫਿਰ ਅਰਦਾਸ ਆਉਂਦੀ ਇੱਕ ਡਿਫਰੈਂਟ। Sector17 ਮਤਲਬ ਬਾਈ ਵਾਸਤੇ, ਸਾਡੀ ਸਾਰੀ ਟੀਮ ਵਾਸਤੇ, ਭੂਮਿਕਾ ਲਈ, ਅਦਿੱਤੇ ਭਾਜੀ ਲਈ, ਇਹ ਮਤਲਬ ਇੱਕ ਅਲੱਗ ਲੈਵਲ ਦਾ ਸਿਨੇਮਾ ਹੈਗਾ, ਜਿੱਥੇ ਤੱਕ ਆਪਾਂ ਆਲਰੇਡੀ ਬਹੁਤ ਪ੍ਰੋਡਿਊਸਰ ਡਾਇਰੈਕਟਰ ਵਧੀਆ ਕੰਮ ਕਰ ਰਹੇ ਨੇਗੇ। ਸੋ ਇਹ ਜੇ ਆਪਾਂ ਸਿਨੇਮੇ ਦੇ ਹਿਸਾਬ ਨਾਲ ਦੇਖੀਏ ਜਾਂ ਸਕ੍ਰਿਪਟ ਤੇ ਸਾਡੇ ਹਿਸਾਬ ਨਾਲ ਦੇਖੀਏ ਤਾਂ ਮਤਲਬ ਅਸੀਂ ਸਾਰਿਆਂ ਦੇ ਲਈ ਮਤਲਬ ਇਹ ਇੱਕ ਅਲੱਗ ਲੈਵਲ ਤੇ ਲੈ ਕੇ ਜਾਣ ਵਾਲੀ ਫਿਲਮ ਹੈ। ਸੋ ਮੈਂ ਰਿਕੁਐਸਟ ਇਹੀ ਕਰੂੰਗਾ ਵੀ ਜਿਵੇਂ ਬਾਈ ਨੇ ਕਿਹਾ ਵੀ ਇੱਕ ਵਾਰੀ ਜ਼ਰੂਰ ਦੇਖਿਓ, ਦੇਖਣ ਤੋਂ ਬਾਅਦ ਜੇ ਨਹੀਂ ਵਧੀਆ ਲੱਗਦੀ ਵੱਖਰੀ ਗੱਲ ਹੈ, ਬਟ
ਬਿਲਕੁਲ, ਔਰ ਕੁਛ ਜੋ ਚੱਲ ਰਿਹਾ ਜਾਂ ਚੱਲਦਾ ਸੀ ਜਾਂ ਉਵੇਂ ਕਰਕੇ ਕੁਛ ਅਲੱਗ ਕਰਨ ਦੀ ਕੋਸ਼ਿਸ਼ ਕੀਤੀ। ਮਨੀਸ਼ ਭੱਟ ਨੇ ਆਪਣੇ ਭਾਜੀ ਨੇ ਡਾਇਰੈਕਟ ਕੀਤੀ ਆ, ਨੀਰਜ ਨੇ ਕੈਮਰਾ ਕੀਤਾ, ਲਿਖੀ ਮੈਂ ਸੀ। ਉਹਦੇ 'ਚ ਕੁਛ ਤੋੜਨ ਦੀ ਕੋਸ਼ਿਸ਼ ਕੀਤੀ ਆ ਵੀ ਜੋ ਚੱਲ ਰਿਹਾ ਰੂਲ ਤੋੜੇ ਜਾਣ, ਵੀ ਕੁਛ ਉਹਨੂੰ ਤੋੜਾ ਜਾਵੇ।
ਹਾਂ,
ਤੇ ਅਗਰ ਤੁਹਾਨੂੰ ਇਹ ਸਿਨੇਮਾ ਪਸੰਦ ਆਉਂਦਾ ਤਾਂ ਫਿਰ ਇਸ ਕਿਸਮ ਦੀਆਂ ਹੋਰ ਫਿਲਮਾਂ ਬਣਾ ਲਾਂਗੇ।
ਜਿਵੇਂ ਤੁਹਾਨੂੰ ਇਹ ਚੀਜ਼ ਇੱਕ ਦੇਖ ਕੇ ਹੀ ਪਤਾ ਲੱਗੂਗੀ, ਕਈਆਂ ਨੂੰ ਲੱਗਦਾ ਸੀ ਵੀ ਯਾਰ ਜਿਵੇਂ ਸ਼ਾਇਦ ਪੰਮੇ ਵਾਲਾ ਹੀ ਉਹ ਹੈਗਾ, ਉਹ ਤੋਂ ਜਮਾਂ ਅਲੱਗ ਹੈ।
ਹਾਂ ਹਾਂ ਹਾਂ
ਪਰ ਇਹ ਤੁਹਾਨੂੰ ਦੇਖ ਕੇ ਪਤਾ ਲੱਗੂਗਾ, ਉਹਦਾ ਪ੍ਰੈਜੈਂਟੇਸ਼ਨ, ਬੋਲਣ ਦਾ ਤਰੀਕਾ ਜਾਂ ਉਹਦੇ ਗੱਲ ਕਰਨ ਦਾ ਤਰੀਕਾ, ਉਹ ਤੁਹਾਨੂੰ ਥੋੜ੍ਹਾ ਜਿਹਾ ਊਂ ਲੱਗਦਾ ਸੀਗਾ ਟ੍ਰੇਲਰ ਜਿਹਨਾਂ ਨੂੰ ਲੱਗਦਾ ਸੀਗਾ, ਉਹ ਤੁਹਾਨੂੰ ਦੇਖਣ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਨਹੀਂ ਇਹ ਪੰਮਾ ਨਹੀਂ ਹੈਗਾ, ਇਹ ਪ੍ਰਗਟ ਹੈ।
ਬਿਲਕੁਲ।
ਸੋ ਬਾਈ ਜੀ, ਜਦੋਂ ਹੋਬੀ ਧਾਲੀਵਾਲ ਬਾਈ ਵਰਗੇ ਆਰਟਿਸਟ ਹੁੰਦੇ ਆ ਹਨਾ, ਤਾਂ ਹੀ ਮਤਲਬ ਸਵਾਦ ਆਉਂਦਾ।
ਓਏ ਹੋਏ ਹੋਏ, ਬਾਈ ਇੱਕ ਬਹੁਤ ਘੈਂਟ ਐਕਟਰ ਹੈ, ਮੈਨੂੰ ਸ਼ੁਰੂ ਤੋਂ ਹੀ ਬਹੁਤ ਘੈਂਟ ਲੱਗਦਾ ਬਾਈ। ਬਾਈ ਬਹੁਤ ਘੈਂਟ ਐਕਟਰ ਹੈ, ਬਹੁਤ ਵਧੀਆ ਕੰਮ ਕੀਤਾ। ਤੁਸੀਂ ਦੇਖਿਆ ਹੀ ਹੈ ਸਾਰਿਆਂ ਨੇ ਵੀ ਕਿੱਦਾਂ ਦਾ ਉਹ ਮਾਹੌਲ ਬਣਿਆ। ਤੇ ਠੀਕ ਹੈ ਜੀ, thank you. Film ਸਾਡੀ ਰਿਲੀਜ਼ ਹੋ ਚੁੱਕੀ ਹੈ, ਤਾਂ ਤੁਸੀਂ ਭਾਬੀ ਜੀ ਕਰੋ
ਜੀ।
ਪਰ ਆਪਣਾ ਪ੍ਰਿੰਸ ਵੀਰੇ, ਇੱਕ ਵੈਸੇ ਟੌਪਿਕ ਵੀ ਦੇਤਾ ਹੈ ਇਸ ਫਿਲਮ ਦੇ ਰਾਹੀਂ, ਚਲੋ ਉਨੀ ਡਿਟੇਲ 'ਚ ਨਹੀਂ ਹੈ, ਪਰ ਹਾਂ ਹੁਣ ਜਿਵੇਂ ਮੀਡੀਆ ਇਸ ਬਾਰੇ ਗੱਲਬਾਤ ਤਾਂ ਕਰੇਗਾ ਕਿ ਚੰਡੀਗੜ੍ਹ ਬਣਿਆ ਕਿੱਦਾਂ, ਤਾਂ ਕੀ ਹੋਇਆ ਫੈਮਿਲੀਜ਼ ਦਾ ਇੱਕ ਹਾਂ ਫਿਲਮ 'ਚ ਦਿਖਾਈਏ।
ਗੱਲ ਜ਼ਰੂਰ ਦਿਓ। ਬਿਲਕੁਲ ਬਿਲਕੁਲ ਬਿਲਕੁਲ, ਉਹ ਜ਼ਰੂਰੀ ਨਹੀਂ ਹੈ ਵੀ ਆਪਾਂ ਸਾਰਾ ਕੁਝ ਹੀ ਦਿਖਾਉਣਾ ਹੁੰਦਾ, ਚੀਜ਼ਾਂ ਥੋੜੀਆਂ ਥੋੜੀਆਂ ਉੱਦਾਂ ਕਰਕੇ ਹੁੰਦੀਆਂ।
ਹਾਂ
ਜ਼ਰੂਰੀ ਨਹੀਂ ਵੀ ਆਪਾਂ ਸਾਰਾ ਹੀ ਉਵੇਂ ਖਿਲਾਰ ਕੇ ਬਹਿ ਜਾਣਾ ਹੁੰਦਾ, ਕਿਉਂਕਿ ਐਂਟਰਟੇਨਮੈਂਟ ਦਾ ਮਾਹੌਲ ਹੈ ਜਿਹਦੇ 'ਚ ਟ੍ਰੇਲਰ ਦਾ ਜੇ ਇਮੋਸ਼ਨ ਲੁਕੋਇਆ ਗਿਆ ਟ੍ਰੇਲਰ ਤੋਂ, ਜੇ ਟ੍ਰੇਲਰ 'ਚ ਇਮੋਸ਼ਨ ਹੁੰਦਾ ਤਾਂ ਪਹਿਲਾਂ ਇੰਨੀਆਂ ਫਿਲਮਾਂ ਇਮੋਸ਼ਨ ਵਾਲੀਆਂ ਹੀ ਆਈਆਂ।
ਹਾਂਜੀ, ਇਮੋਸ਼ਨ
ਟ੍ਰੇਲਰ ਜੇ ਇੰਨਾ ਵਾਇਰਲ ਹੋਇਆ, ਇੰਨੀ ਗੱਲ ਹੋਈ ਆ, ਤਾਂ ਉਹ ਇਹੀ ਗੱਲ ਸੀਗੀ ਵੀ ਉਹ ਇੱਕ ਮਜ਼ੇਦਾਰ ਬਣਾਇਆ ਜਾਵੇ ਵੀ ਆਈ ਲਵ ਮਾਰਨਿੰਗ ਵਾਕ, ਉੱਦਾਂ ਦੀਆਂ ਗੱਲਾਂ ਕੀਤੀਆਂ ਜਾਣ। ਤੇ ਇਮੋਸ਼ਨ ਹੈ ਫਿਲਮ ਦੇ ਵਿੱਚ, ਰੋਮਾਂਸ ਹੈ ਫਿਲਮ ਦੇ ਵਿੱਚ, ਔਰ ਕੱਲਾ ਮੇਰੇ ਵਾਲੇ ਕਰੈਕਟਰ ਦਾ ਨਹੀਂ, ਸਾਰੇ ਕਰੈਕਟਰ ਹੀ ਆ। ਤੁਸੀਂ ਇਹਦੇ 'ਚ ਵਿਰਾਟ ਕਪੂਰ ਭਾਜੀ ਨੇ ਕੰਮ ਕੀਤਾ, ਮੰਨਤ ਸਿੰਘ ਨੇ ਕੰਮ ਕੀਤਾ, ਦਿਲਾਵਰ ਸਿੱਧੂ ਬਾਈ ਦਾ ਮੈਨੂੰ ਤੁਸੀਂ ਸਾਰਿਆਂ ਨੇ ਦੇਖੀ ਆ, ਦਿਲਾਵਰ ਸਿੱਧੂ ਬਾਈ ਬਾਰੇ ਗੱਲ ਕਰੋ। ਪਹਿਲਾਂ ਤੁਸੀਂ ਕਦੇ ਐਂ ਕਰੈਕਟਰ ਦੇਖਿਆ ਉਹਨਾਂ ਦਾ?
ਬਹੁਤ ਕਮਾਲ ਦਾ, ਬਹੁਤ ਕਮਾਲ ਦਾ ਕੰਮ ਕੀਤਾ ਦਲਾਵਰ।
ਇਹ ਸਾਰੇ ਜਾਣੇ ਨਾ ਕੈਮਰਾ ਐਂ ਲਾ ਕੇ ਖੜੇ ਆ, ਕੋਈ ਗੱਲ ਕਿਸੇ ਦਾ ਕੋਈ ਧਿਆਨ ਨਹੀਂ। ਦਿਲਾਵਰ ਸਿੱਧੂ ਬਾਈ ਬਾਰੇ ਜਾਣਦੇ ਆ?
ਪ੍ਰਿੰਸ ਭਾਈ, ਦਿਲਾਵਰ ਸਿੱਧੂ ਹੁਣ ਤੱਕ ਅਸੀਂ ਕਾਮੇਡੀ ਕਰਦੇ ਦੇਖ ਚੁੱਕੇ ਹਾਂ।
ਆਡਾ ਨਾ, ਬਸ ਬਿਲਕੁਲ ਬਿਲਕੁਲ ਬਿਲਕੁਲ, ਇਹੀ ਜ਼ਰੂਰੀ ਹੈ।
ਜੀ ਬਿਲਕੁਲ, ਬਹੁਤ ਵੱਖਰਾ ਜਿਹਾ ਕਰੈਕਟਰ ਸਾਨੂੰ ਦੇਖਣ ਨੂੰ ਮਿਲਿਆ ਉਹਨਾਂ ਦਾ।
ਉਹ ਸਾਰਾ ਕਰੈਕਟਰਾਂ ਦਾ ਕੁਛ ਨਾ ਕੁਛ, ਹਰ ਕਰੈਕਟਰ ਦਾ ਕੁਛ ਅਲੱਗ ਕੀਤਾ ਹੋਇਆ।
ਜਿਵੇਂ ਤੁਹਾਡੇ ਵੀ ਵੀਰੇ ਕਰੈਕਟਰ ਦੀ ਜੇਕਰ ਗੱਲ ਕਰੀਏ, ਤੁਹਾਡੇ ਕਰੈਕਟਰ ਵਿੱਚ ਸਾਨੂੰ ਇਮੋਸ਼ਨ ਵੀ ਦੇਖਣ ਨੂੰ ਮਿਲਦਾ, ਤੁਹਾਡੇ ਕਰੈਕਟਰ ਦੇ ਵਿੱਚ ਇਸ ਫਿਲਮ ਦੇ ਵਿੱਚ
ਜਿਹੜੇ ਉਹਦੇ ਚ ਅੰਬ ਨਹੀਂ ਬਣਾਏ ਹੋਏ ਕੋਟ ਦੇ ਪਿੱਛੇ, ਉਹ ਦਿਲਾਵਰ ਸਿੱਧੂ ਬਾਈ ਨੇ ਬਣਾਏ ਆ।
ਜੀ ਕਿਆ
ਉਹ ਬਹੁਤ ਕਮਾਲ ਪੇਂਟਰ ਆ ਬੰਦਾ।
ਜੀ,
ਹਾਂਜੀ, ਕੀ ਕਹਿੰਦੇ ਸੀ?
ਮੈਂ ਕਹਿ ਰਿਹਾ, ਮੈਂ ਤੁਹਾਡੇ ਕਰੈਕਟਰ ਦੇ ਵਿੱਚ ਵੀ ਸਾਨੂੰ ਬਹੁਤ ਸਾਰੇ ਜਿਹੜੇ ਨਵੇਂ ਪਾਰਟ ਦੇਖਣ ਨੂੰ ਮਿਲਿਆ, ਤੁਹਾਡੇ ਰੋਮਾਂਸ ਦੇਖਣ ਨੂੰ ਮਿਲਿਆ, ਸਾਨੂੰ ਇਮੋਸ਼ਨ ਦੇਖਣ ਨੂੰ ਮਿਲਿਆ, ਜੋ ਕਿ ਸ਼ਾਇਦ ਟ੍ਰੇਲਰ ਦੇ ਵਿੱਚੋਂ ਮਿਸਿੰਗ ਹੈ, ਬਟ ਜਦ ਅਸੀਂ ਫਿਲਮ ਦੇਖਦੇ ਹਾਂ।
ਦੇਖੋ, ਜੇ ਟ੍ਰੇਲਰ 'ਚ ਦਿਖਾਤੀ ਫਿਰ ਤੁਸੀਂ ਕਹੋਗੇ ਵੀ ਸਾਰੀ ਫਿਲਮ ਦਿਖਾਤੀ।
ਪੁਆਇੰਟ ਮੈਂ ਉਹੀ ਗੱਲ ਕਹਿ ਰਿਹਾ ਵੀ ਜਿਹੜੀ ਨਵੀਆਂ ਚੀਜ਼ਾਂ ਲੋਕਾਂ ਨੂੰ ਫਿਲਮ ਦੇਖਣ ਤੇ ਪਤਾ ਲੱਗਣੀਆਂ ਨੇ, ਉਹ ਕੋਈ ਇਹੋ ਜਿਹੇ ਪਾਰਟ ਨੇ ਜਿਹੜੇ ਟ੍ਰੇਲਰ 'ਚ ਨਹੀਂ ਹੈਗੇ, ਪਰ ਲੋਕਾਂ ਨੂੰ ਸ਼ਾਇਦ ਫਿਲਮ ਦੇਖ ਕੇ ਪਤਾ ਲੱਗੂਗਾ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਲੋਕਾਂ ਦੇ ਵਿੱਚ ਸਾਨੂੰ ਨਵੇਂ ਲੱਗਣ, ਪੰਮਾ ਕਿਵੇਂ ਅਲੱਗ ਨੇ।
ਬਿਲਕੁਲ ਬਿਲਕੁਲ,
ਤੇ ਲੋਕੀ ਫਿਲਮ ਤਦ ਹੀ ਦੇਖेंगे ਜੇ ਕੱਲ ਮੇਰੇ ਭਰਾ ਤੁਸੀਂ ਇਹ ਮੈਸੇਜ ਪਹੁੰਚਾ ਦਿਓ ਕਿ ਐਕਚੁਅਲੀ Sector 17 'ਚ ਚਾਹੇ ਛੋਟੀ ਗੱਲ ਹੋਈ ਹੈ, ਪਰ ਗੱਲ ਕਿਸ ਬਾਰੇ ਹੈ। ਅਗਰ ਇਹ ਗੱਲ ਲੋਕਾਂ ਤੱਕ ਪਹੁੰਚਦੀ ਹੈ, ਕਿ ਇਮੋਸ਼ਨਸ ਦੀ ਗੱਲ ਪਹੁੰਚਦੀ ਹੈ, ਕਿਉਂਕਿ ਟ੍ਰੇਲਰ ਤੋਂ ਸ਼ਾਇਦ ਇਹ ਲੱਗਦਾ ਕਿ ਵੀ ਇਹ ਫਿਲਮ ਥੋੜ੍ਹੀ ਜਿਹੀ ਫਾਈਟ ਵਾਲੀ ਜਾਂ ਉਸ ਤਰ੍ਹਾਂ, ਪਰ ਅਗਰ ਇੱਕ ਬਾਪ ਤੇ ਬੇਟੇ ਦੀ ਗੱਲ ਹੁੰਦੀ ਹੈ, Sector 17 ਦੀ ਗੱਲ ਹੁੰਦੀ ਹੈ, ਉਹ ਫੈਮਿਲੀਜ਼ ਦੀ ਗੱਲ ਹੁੰਦੀ ਹੈ, ਅਗਰ ਤੁਸੀਂ ਇਸ ਤਰੀਕੇ ਨੂੰ ਦੱਸ ਸਕਦੇ ਹੋ ਤਾਂ ਉਹ ਵੀ ਸਾਡੇ ਵਾਸਤੇ ਮਤਲਬ ਜੇ ਅਸੀਂ ਸੋਚਾਂਗੇ ਅਸੀਂ ਕਾਮਯਾਬ ਰਹੇ।
ਉਹ ਤਾਂ ਬਿਲਕੁਲ ਉਹ ਦੇਖਣ ਜਾਣਗੇ, ਜਿਹੜੇ ਬੰਦੇ ਆਪਾਂ ਨੂੰ ਚਾਹੁੰਦੇ ਆ ਉਹ ਜਾਣਗੇ ਦੇਖਣ। ਜੇ ਆਪਣੀ ਫਿਲਮ ਮਾੜੀ ਹੋਈ ਫਿਰ ਉਹਨਾਂ ਨੇ ਨਹੀਂ ਜਾਣਾ ਦੇਖਣ।
ਸੋ thank you, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਇੱਥੇ।
Thank you ਜੀ।
Thank you ਜੀ ਵੀਰੇ, thank you, thank you, thank you so much, thank you. ਠੀਕ ਹੈ ਬਾਬੂ ਜੀ, ਓਕੇ ਜੀ, ਓਕੇ ਜੀ।
ਠੀਕ ਹੈ ਜੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।